ਮੰਮਾ ਨੂੰ ਲੈ ਕੇ ਨਜਾਇਜ਼ ਲੈ ਗਏ ਆ।
ਨਹੀਂ ਜੀ, ਅਸੀਂ ਵਿਆਹ ਤੇ ਚੱਲੇ ਸੀ ਸਾਰੇ ਇੱਥੇ, ਚਾਚਾ ਗੱਡੀ ਲੈ ਕੇ ਖੜਾ ਸੀ।
ਅਸੀਂ ਵਿਆਹ ਤੇ ਚੱਲੇ ਸੀਗੇ, ਇੱਥੇ ਗੱਡੀ ਖੜੀ ਕਰਤੀ ਜੀ, ਉਹਨਾਂ ਮੰਮੀ ਮੇਰੀ ਉੱਧਰ ਨੂੰ ਚਲ ਗਈ ਜੀ,
ਤੇ ਕੱਲ ਨਹੀਂ
ਆਪਾਂ ਦੇਖ ਸਕਦੇ
ਮੁੜ ਕੇ ਉੱਧਰ ਚੱਲ ਗਏ।
ਆਏ ਗੱਲੋਂ ਮੋਟਰਸਾਈਕਲ ਲੈ ਕੇ ਉੱਦੇ ਜਾਣ ਕੇ।
ਛੋਟੇ ਛੋਟੇ ਬੱਚੇ ਦੇਖੋ ਕਿੰਨਾ ਰੋ ਰਹੇ ਨੇ, ਕਿੰਨਾ ਉਹਨਾਂ ਦੇ ਵਿੱਚ ਦਰਦ ਆ, ਬੱਚਿਆਂ ਦੇ ਅੰਦਰ ਤੜਫ ਰਹੇ ਆ ਬੱਚੇ ਆਪਣੇ ਪਰਿਵਾਰ ਦੇ ਨਾਲ। ਜਿਹੜੇ ਉਹ ਲੇਡੀ ਨੂੰ ਪੁਲਿਸ ਲੈ ਕੇ ਗਈ ਆ ਤੇ ਉਹ ਆਪਣੇ ਕਿਤੇ ਫੰਕਸ਼ਨ ਦੇ ਵਿੱਚ ਜਾ ਰਹੀ ਤੇ ਬੱਚੇ ਰੋ ਰਹੇ ਆ ਤੇ ਕਹਿ ਰਹੇ ਕਿ ਪੁਰਾਣਾ ਕੋਈ ਮੁਕੱਦਮਾ ਸੀ, ਪੁਰਾਣਾ ਮੁਕੱਦਮਾ। ਕਿੰਨੀ ਦੇਰ ਬਾਅਦ ਇਹ ਜਿਹੜਾ ਮੁਕੱਦਮਾ ਉੱਠਿਆ ਪ੍ਰਸ਼ਾਸਨ ਜਨਾਬ ਕੀ ਨਾਮ ਤੁਹਾਡਾ?
ਹਾਂਜੀ, ਦੱਸੋ।
ਕਿਸ ਕੇਸ ਵਿੱਚ ਆਏ ਹੋ?
77/24 ਮੁਕੱਦਮੇ ਦੇ ਖਿਲਾਫ ਐਨਡੀ ਦਾ ਦਰਜ ਆ ਜੀ।
ਅੱਛਾ, ਤੇ ਕਿਵੇਂ ਲੈ ਕੇ ਜਾ ਰਹੇ ਹੋ ਤੁਸੀਂ?
ਥਾਣੇ ਲੈ ਕੇ ਜਾ ਰਹੇ ਜੀ।
ਤੁਹਾਡੇ ਕੋਲ ਆਪਣੇ ਹੈਗੇ ਫੋਟੋ ਆਰਡਰ? ਹਾਂਜੀ, ਗੱਲ ਕਰੋ, ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਮੈਨੂੰ ਦੱਸੋ, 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 ਹਾਂ ਦੱਸੋ।
ਹਾਂਜੀ, ਤੁਸੀਂ ਇੰਚਾਰਜ ਹੋ? ਥੋੜਾ ਜਿਹਾ ਇਹ ਲਾ ਲਓ ਨਾ ਮਾੜਾ ਜੈਕਟ ਨੂੰ ਲਾ ਲਓ, ਪਤਾ ਲੱਗੇ ਇੰਚਾਰਜ ਤੁਸੀਂ।
ਨਹੀਂ, ਮੈਂ ਨਹੀਂ ਲਾਣਾ, ਮੈਂ ਹੀ ਇੰਚਾਰਜ ਨਹੀਂ, ਇਹ ਵੀ ਐਸਆਈ, ਮੈਂ ਵੀ ਐਸਆਈ। ਦੱਸੋ, ਮੈਨੂੰ ਦੱਸੋ।
ਅੱਛਾ, ਕੋਰਟ ਦੇ ਆਪਣੇ ਆਰਡਰ ਹੈਗੇ ਤੁਹਾਡੇ ਕੋਲ?
ਕੋਰਟ ਦੇ ਆਰਡਰ ਜੀ, ਪੀਓ ਇਹ ਮੁਕੱਦਮੇ ਦੇ ਵਿੱਚ 77, ਉਹਨੂੰ ਦਿਖਾਤਾ ਆਰਡਰ ਤੇ ਤੁਸੀਂ ਦੇਖਣਾ, ਤੁਸੀਂ ਵੀ ਆ ਜਾਓ।
ਅੱਛਾ ਅੱਛਾ, ਆਪਣੇ ਫਿਲੌਰ ਤੋਂ ਆਏ ਤੁਸੀਂ?
ਫਿਲੌਰ ASI Paramjit ਨਾਮ।
ASI Paramjit. ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ।
77/24 ਮੁਕੱਦਮਾ ਜੀ।
ਠੀਕ ਹੈ ਜੀ। ਆਪਣੇ ਇਸ ਵਿੱਚ ਆਪਣੇ ਪੁਲਿਸ ਪਰਿਵਾਰ ਨੂੰ ਅਰੈਸਟ ਕਰਕੇ ਬੱਚੇ ਲੈ ਕੇ ਜਾ ਰਹੇ ਆ ਤੇ ਬੱਚੇ ਜਿਹੜੇ ਆ, ਹਲੋ ਬੇਟਾ ਇੱਧਰ ਆਓ।
ਯਾਰ ਮੈਂ ਤਾਂ ਸਾਰਾ ਕੁਝ ਭਾਜੀ ਉੱਤੇ ਹੀ ਲੈ ਕੇ ਗਏ ਯਾਰ।
ਹਾਂਜੀ,
ਮੰਮੀ ਨੇ ਕਿੰਨੇ ਚਿਰ ਦਾ ਛੱਡਿਆ ਹੋਇਆ ਮਾਰਦੀ, ਮੰਮੀ ਨੇ ਉੱਤੇ ਹੀ ਲੈ ਕੇ ਚਲੇ। ਅਸੀਂ ਤਾਂ ਵਿਆਹ ਤੇ ਚੱਲੇ ਸੀਗੇ, ਸਾਰੇ ਚਲੇ ਗਏ ਘਰ ਦੇ ਵੀ। ਅਸੀਂ ਵਿਆਹ ਤੇ ਚੱਲੇ, ਕਹਿੰਦੇ ਇਹਨੇ ਲੈ ਕੇ ਜਾਣਾ। ਮੰਮੀ ਹੁਣ ਵੇਚਦੀ ਵੀ ਨਹੀਂ ਤੇ ਉਹ ਲੱਗੇ ਮੈਨੂੰ ਉੱਤੇ।
ਨਹੀਂ ਕਿਉਂ ਲੈ ਕੇ ਗਏ, ਕੀ ਗੱਲ ਹੋਈ,
ਕਿੰਨਾ ਪੁਰਾਣਾ ਕੇਸ ਆ ਉੱਥੇ
ਕੀ ਕੇਸ ਕੀ ਸੀਗਾ?
ਜੀ
ਉੱਤੇ ਪਤਾ ਨਹੀਂ
ਹੈ
ਜੋ ਤੇਰਾ ਪਤਾ ਨਹੀਂ ਕਿਹੜਾ ਕੇਸ ਕਹਿੰਦੇ ਵੀ।
ਭਾਈ, ਤੁਸੀਂ ਇੱਥੇ ਰਹਿਣ ਵਾਲੇ ਹੋ? ਤੁਸੀਂ ਮਾੜਾ ਵਿਸਤਾਰ ਨਾਲ ਦੱਸਿਓ, ਅਸਲ ਦੇ ਵਿੱਚ ਕਹਾਣੀ ਹੈ ਕੀ ਆ, ਸਟੋਰੀ ਹੈ ਕੀ ਆ। ਪਤਾ ਕੀ ਆ, ਸਾਡਾ ਫਰਜ਼ ਬਣਦਾ ਕਿ ਕਿਸੇ ਨਾਲ ਧੱਕਾ ਨਾ ਹੋਵੇ, ਨਜਾਇਜ਼ ਨਾ ਹੋਵੇ, ਹਨਾ?
ਦੇਖੋ ਜੀ, ਇਹ ਥਾਣਾ ਪੁਲਿਸ ਦੀ ਪਾਰਟੀ ਜਿਹੜੀ ਫਿਲੌਰ ਦੀ ਸੀ, ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਕਿਸੇ ਪੁਰਾਣੇ ਮੁਕੱਦਮੇ 'ਚ ਲੜੀ। ਤਾਂ
ਪੁਰਾਣਾ ਮੁਕੱਦਮਾ ਕਿਹੜਾ?
ਇੰਨਾ ਤਾਂ ਉਹਨੇ ਸਾਨੂੰ ਵੀ ਨਹੀਂ ਦੱਸਿਆ, ਤੁਹਾਡੇ ਸਾਹਮਣੇ ਲੈ ਗਏ। ਉਹ ਤਾਂ ਕਹਿੰਦੇ ਵੀ ਕਿਸੇ ਪੁਰਾਣੇ ਕੇਸ 'ਚ ਇਹ ਪੀਓ ਆ, ਤਾਂ ਕਰਕੇ ਲੈ ਕੇ ਚੱਲੇ।
ਹਾਂ, ਨਹੀਂ ਥੋੜਾ ਜਿਹਾ ਵਿਸਤਾਰ ਨਾਲ ਤੇ ਦੱਸਿਆ ਹੀ ਹੋਣਾ ਵਾ।
ਨਹੀਂ, ਕੁਛ ਨਹੀਂ ਦੱਸਿਆ, ਮੈਂ ਵੀ ਹੁਣੇ ਆਇਆ ਜਸਟ ਤੁਹਾਡੇ ਆਉਣ ਤੋਂ 2 ਮਿੰਟ ਪਹਿਲਾਂ ਹੀ।
ਤੁਸੀਂ ਨਾਲ ਗੁਆਂਢੀ ਉਹਨਾਂ ਦੇ?
ਨਹੀਂ, ਮੇਰਾ ਘਰ ਉਧਰ ਆ, ਮੈਂ ਸਾਬਕਾ ਵਾਈਸ ਚੇਅਰਮੈਨ ਆ ਪੰਚਾਇਤ ਸਮਿਤੀ।
ਪੰਜਾਬ ਸਰ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਆ।
ਹਾਂਜੀ ਹਾਂਜੀ, ਮੈਂ ਤਾਂ ਇਹਨਾਂ ਨਿਆਣਿਆਂ ਦੇ ਸੱਦਣ ਤੇ ਮੈਂ ਆਇਆ ਸੀ, ਆ ਕੇ ਪੁੱਛਿਆ, ਉਹ ਥਾਣੇਦਾਰ ਸਾਹਿਬ ਕਹਿੰਦੇ ਜੀ ਪੁਰਾਣੇ ਮੁਕੱਦਮੇ 'ਚ।
ਤੇ ਦੇਖ ਰਹੇ ਜੀ ਆਪ, ਹਾਂ, ਤੇ ਤੁਹਾਡਾ ਵੀ ਹੱਕ ਬਣਦਾ, ਤੁਸੀਂ ਜ਼ਿੰਮੇਵਾਰ ਬੰਦੇ ਹੋ ਇਸ ਇਲਾਕੇ ਦੇ, ਹਨਾ? ਕਿਸੇ ਨਾਲ ਧੱਕਾ ਨਾ ਹੋਵੇ, ਨਜਾਇਜ਼ ਨਾ ਹੋਵੇ, ਹਨਾ? ਆਪਾਂ ਦੇਖ ਸਕਦੇ ਹਾਂ, ਦੇਖੋ ਜੀ, ਆਹ ਬੱਚਿਆਂ ਵੱਲ ਕੈਮਰਾ ਮਾਰੀ, ਬੱਚੇ ਕਿਵੇਂ ਦੇਖੋ ਇਹਨਾਂ ਦੇ ਮਾਤਾ ਨੂੰ ਜਿਹੜੇ ਪੁਲਿਸ ਇੱਥੋਂ ਦੇ ਆਪਣੇ ਫਿਲੌਰ ਤੋਂ ਜਿਹੜੇ ਹੈਗੇ ਆ, ਜਿਹੜੇ ਕੀ ਨਾਂ ਸੀ ਉਹਨਾਂ ਦਾ,
ਮਨਜੀਤ ਕੌਰ ਉੱਤੇ ਹੀ ਲੈ ਕੇ ਗਏ ਆ ਜੀ। ਹਰੇਕ ਵਾਰੀ ਲੈ ਜਾਂਦੇ, ਕਦੀ ਕਹਿੰਦੇ ਤੇ ਆ ਕੇ ਜਾਣ ਕੇ ਜੀ। ਹੁਣ ਤਾਂ ਵੇਚਦੇ ਵੀ ਨਹੀਂ, ਉਦਾਂ ਵੀ ਟੀਕਾ ਦਿੰਦੇ ਹੈਗੇ ਆ ਜੀ ਮੰਮੀ ਨੂੰ।
ਇਹ ਕੀ ਵੇਚਦੇ ਕੀ?
ਪਤਾ ਨਹੀਂ ਉੱਦਾਂ ਹੀ ਜੀ ਇਹ।
ਨਹੀਂ ਨਹੀਂ, ਕੋਈ ਚਿੱਟੇ ਦਾ ਗੱਲ ਕਰ ਰਹੇ ਆ? ਹੈਂ ਬੇਟਾ, ਖੁੱਲ ਕੇ ਬੋਲ, ਖੁੱਲ ਕੇ।
ਹਾਂਜੀ ਹਾਂਜੀ।
ਹੈਂ, ਅੱਛਾ।
ਹਾਂਜੀ। ਜਾਣ ਕੇ ਮੰਮੀ ਨੇ ਰੋਣ ਲੱਗੇ ਜੀ, ਹੁਣ ਤਾਂ ਡੈਡੀ ਵੀ ਮੇਰਾ ਬਾਹਰ ਹੈ ਜੀ ਜਾਣ ਕੇ।
ਪਾਪਾ ਕਿੱਥੇ? ਗੱਲ ਕਰ ਕੋਈ।
ਇਟਲੀ ਦੇ ਵਿੱਚ ਆ, ਬਾਹਰ ਆ।
ਅੱਛਾ, ਤੇ ਮੰਮਾ ਨੂੰ ਲੈ ਕੇ ਨਜਾਇਜ਼ ਲੈ ਗਏ?
ਨਹੀਂ ਜੀ, ਅਸੀਂ ਵਿਆਹ ਤੇ ਚੱਲੇ ਸੀ ਸਾਰੇ ਇੱਥੇ, ਚਾਚਾ ਗੱਡੀ ਨਾਲ।
ਅਸੀਂ ਵਿਆਹ ਤੇ ਚੱਲੇ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਸਾਲ ਦਾ ਜੇਲ੍ਹ ਚ ਰਹਿ ਕੇ ਆਈ ਆ ਉਹ।
ਅੱਛਾ।
ਪਿਛਲਾ ਚ ਮੁਕੱਦਮਾ ਕਰ ਲਿਆ 24 ਦਾ।
ਅੱਛਾ, ਪੁਰਾਣਾ ਜਿਹੜਾ ਕੋਈ ਕੇਸ ਆ ਉਹਨੂੰ ਕੱਢ ਕੇ ਤੇ ਉਸ ਕੇਸ ਨੂੰ ਦੁਬਾਰਾ ਰਿਪੀਟ ਕਰ ਰਹੇ ਨੇ।
ਉਹੀ ਮੁੜ ਮੁੜ ਕੇ ਕੇਸ ਪਾਈ ਜਾਂਦੇ ਇਹਨਾਂ ਤੇ ਦੁਬਾਰਾ ਦੁਬਾਰਾ।
ਹੁਣ ਤਾਂ ਮੈਂ ਕਿਹਾ ਸਾਲ ਬਾਅਦ ਫੇਰ ਆਈ ਹੈ।
ਆਹੋ ਭਾਜੀ, ਸਾਡੇ ਟੱਬਰ
ਆ
ਪਤਾ ਨੀ ਕਿੰਨੀ
ਪਏ
ਅੱਛਾ, ਉਹ ਬੇਟਾ ਇੱਧਰ
ਵਾਰ ਜੇਲ੍ਹ
ਚੁੱਕੇ ਆ।
ਆਓ, ਸਾਹਮਣੇ ਆਓ ਤੁਸੀਂ, ਤੁਸੀਂ ਗੱਲ ਕਰੋ, ਕੋਈ ਗੱਲ ਨਹੀਂ।
'ਚ ਕੱਟ ਆਏ।
ਅੱਛਾ, ਹਾਂਜੀ, ਹਾਂਜੀ, ਕੀ ਕਹਿ ਰਹੇ ਹੋ ਤੁਸੀਂ?
ਸਾਲ ਅੱਗੇ ਵੀ ਰਹਿ ਕੇ ਆਏ, ਉਹੀ ਕੇਸ ਦੁਬਾਰਾ ਉਹਨਾਂ ਤੇ ਪਾ ਪਾ ਕੇ ਉਹਨਾਂ ਨੂੰ ਕੇਸ ਭੇਜੀ ਜਾਂਦੇ ਆ।
ਤੁਸੀਂ ਕੌਣ ਇੱਥੇ, ਕੀ ਲੱਗਦੇ ਤੁਹਾਡੇ?
ਮੇਰੀ ਉਹ ਮਾਸੀ ਆ।
ਮਾਸੀ ਆ। ਦੇਖੋ, ਬੱਚਿਆਂ ਦਾ ਵੀ ਕਹਿਣਾ ਕਿ ਦੁਬਾਰਾ ਜਿਹੜੇ ਕੋਈ ਕੇਸ ਜਿਹੜੀ ਸਜ਼ਾ ਭੁਗਤ ਚੁੱਕੇ ਨੇ ਤੇ ਦੁਬਾਰਾ ਉਸ ਕੇਸ ਨੂੰ ਰਿਪੀਟ ਕਰ ਕਰਕੇ ਦੁਬਾਰਾ ਮੈਂ
ਹਾਂਜੀ।
ਉਹੀ ਕੇਸ ਪਾਈ ਜਾਂਦੇ ਦੁਬਾਰਾ ਦੁਬਾਰਾ।
ਨਹੀਂ, ਅਸੀਂ ਮੰਮੀ ਤੋਂ ਬਿਨਾਂ ਉਹਦੇ ਨਾਲ ਬਹੁਤ ਔਖਾ ਸਾਲ ਕੱਟਿਆ, ਜਾਣ ਜਾਣ ਕੇ ਲੈ ਜਾਂਦੇ ਆ।
ਮਸੀ ਇਹਨਾਂ ਦੀ ਨਿਆਣਿਆਂ ਦੀ ਵੀ ਜ਼ਿੰਦਗੀ ਬਣੀ ਸੀ, ਹੁਣ ਫੇਰ ਉਹਨਾਂ ਨੂੰ ਲੈ ਕੇ ਚੱਲ ਗਏ।
ਨਿਆਜ ਗੱਲ ਹੋਈ ਆ ਵੀ ਲੈ ਕੇ ਜਾਈ ਜਾਂਦੇ ਆ ਜਾਂਦੇ ਆ।
ਚਲੋ ਆਪਣੇ ਜਦੋਂ ਸਾਡੇ ਪੰਜਾਬ ਦੇ ਸੀਐਮ ਹੈਗੇ ਆ ਭਗਵੰਤ ਮਾਨ ਸਾਹਿਬ, ਦੇਖੋ ਆ ਬੱਚਿਆਂ ਦੇ ਉੱਪਰ ਕੀ ਬੀਤ ਰਹੀ ਆ, ਬੱਚਿਆਂ ਦੇ ਨਾਲ ਨਜਾਇਜ਼ ਹੋ ਰਹੀ ਆ, ਜੋ ਬੱਚਿਆਂ ਦਾ ਕਹਿਣਾ ਵਾ ਧੱਕਾ ਹੋ ਰਿਹਾ। ਇੱਕ ਸਾਲ ਜਿਹੜੀ ਆ ਉਹ ਜਿਹੜਾ ਪਰਿਵਾਰ ਆ ਉਹਨਾਂ ਦੀ, ਇਹਨਾਂ ਦੇ ਮੰਮਾ, ਉਹ ਜੋ ਵੀ ਉਹਨਾਂ ਨੇ ਕੋਈ ਘਟਨਾ ਵਾਪਰੀ, ਜੋ ਕਹਿੰਦੇ ਕਿ ਕੇਸ ਸੀਗੇ ਹਨਾ, ਉਹਦੀ ਸਜ਼ਾ ਇੱਕ ਸਾਲ ਭੁਗਤ ਚੁੱਕੇ ਨੇ ਤੇ ਦੁਬਾਰਾ ਇਹਨਾਂ ਬੱਚਿਆਂ ਦਾ ਕਹਿਣਾ ਹੈ, ਤੁਹਾਡਾ ਕਹਿਣਾ ਕਿ ਦੁਬਾਰਾ ਹਨਾ ਉਸ ਕੇਸ ਨੂੰ ਦੁਬਾਰਾ ਰਿਪੀਟ ਕੀਤਾ ਜਾ ਰਿਹਾ ਆ।
ਹਾਂਜੀ। ਹਾਂਜੀ, ਕਹਿੰਦੇ ਫੇਰ 2024 ਦਾ ਮੰਮੀ ਅਜੇ ਹੁਣ ਜੇ ਤਾਂ ਸਾਲ ਰਹਿ ਕੇ ਆਈ ਆ।
ਉਸ ਤੋਂ ਬਾਅਦ ਤੇ ਕੋਈ ਤੁਹਾਡਾ ਕੋਈ ਇਦਾਂ ਦਾ ਕੇਸ ਨਹੀਂ ਹੈਗਾ?
ਜੀ ਨਹੀਂ।
ਟਕਿਆਈ ਥੋੜਾ ਮਹੀਨਾ ਵੀ ਹੋਇਆ, 2 ਮਹੀਨੇ ਆਈ ਨੂੰ।
ਸਜ਼ਾ ਕੱਟ ਕੇ ਆਏ ਆ। ਠੀਕ ਆ, ਤੇ ਚਲੋ ਇਸ ਕੇਸ ਦੀ ਹੁਣ ਆਪਾਂ ਵੀ ਅਚਾਨਕ ਇੱਥੋਂ ਲੰਘ ਰਹੇ ਸੀ, ਦੇਖਿਆ ਕਿ ਗੱਡੀ ਖੜੀ ਕੀਤੀ ਆ। ਸਾਨੂੰ ਨਹੀਂ ਇਸ ਕੇਸ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ ਵੀ ਵਾਕਈ ਜਿਹੜੀ ਪੁਲਿਸ ਇਹਨੂੰ ਲੈ ਕੇ ਜਾਇਜ਼ ਲੈ ਗਈ ਜਾਂ ਨਜਾਇਜ਼ ਲੈ ਗਈ ਆ। ਇਸ ਕੇਸ ਬਾਰੇ ਅਸੀਂ ਪੂਰੀ ਜਾਣਕਾਰੀ ਜਿਹੜੀ ਆਪਾਂ ਜਿਹੜੀ ਪ੍ਰਸ਼ਾਸਨ ਤੋਂ ਲਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਅਸੀਂ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ।
ਜਾਣ ਕੇ ਲੈ ਗਏ।
Dainik Ujala ਤੋਂ ਸ਼ੋਕੀ ਦੀ ਰਿਪੋਰਟ।